ਅਗਵਾਨ ਦੇ ਖੇਤਾਂ ਵਿੱਚੋਂ, ਝੋਨੇ ਦੇ ਖੇਤਾਂ ਦੇ ਵਿੱਚੋਂ ਦੌਰਾਨੇ ਸਰਚ ਆਪਰੇਸ਼ਨ ਇੱਕ ਡਰੋਨ ਬਰਾਮਦ ਹੋਇਆ ਸੀ। ਉਹ ਡਰੋਨ ਦੇ ਨਾਲ ਲੱਗਦੇ ਏਰੀਏ ਦੇ ਵਿੱਚ ਹੋਰ ਵੀ ਸਰਚ ਕੀਤੀ ਗਈ, ਜੋ ਦੌਰਾਨੇ ਸਰਚ ਜਿਹੜਾ ਹੈਗਾ, ਜੋ ਚੈੱਕ ਕਰਨ ਤੇ ਉਹਦੇ ਵਿੱਚ 2 ਕਿਲੋ 241 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। NDPS ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ। ਸੋ 10, 11, 12 ਏਅਰਕ੍ਰਾਫਟ ਐਕਟ ਦੇ ਤਹਿਤ ਵੀ ਨਾਲ ਹੀ ਜਿਹੜਾ ਹੈਗਾ ਧਾਰਾਵਾਂ ਐਡ ਕੀਤੀ ਗਈਆਂ ਨੇ। ਸੋ ਮੁਕੱਦਮਾ ਦਰਜ ਕਰਕੇ ਫਰਦਰ ਤਫਤੀਸ਼ ਜਾਰੀ ਹੈ। ਅਨਨੋਨ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਸੋ ਇਹ ਇਨਵੈਸਟੀਗੇਸ਼ਨ ਕਰਾਂਗੇ ਪ੍ਰੋਪਰ ਥਰੋਲੀ, ਇਹਦੀ ਬੈਕਵਰਡ ਲਿੰਕ ਜਾਂ ਫਾਰਵਰਡ ਲਿੰਕ ਅੱਗੇ ਚੈੱਕ ਕਰਾਂਗੇ। ਪੰਜਾਬ ਜਿਨ੍ਹਾਂ ਦੀ ਹਦਾਇਤਾਂ ਦੇ ਮੁਤਾਬਕ ਸ਼੍ਰੀ ਹਰੀਸ਼ ਦਾਇਮਾ ਐਸਐਸਪੀ GURDASPUR ਵੱਲੋਂ ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੋਈ ਹੈ ਸਾਡੇ GURDASPUR police ਵੱਲੋਂ। ਸੋ ਡਿਸਟ੍ਰਿਕਟ GURDASPUR police ਨੇ ਅੱਜ ਸਵੇਰੇ ਮਾਰਨਿੰਗ ਕਲਾਨੌਰ ਏਰੀਆ ਦੇ ਵਿੱਚ BSF ਦੇ ਨਾਲ ਸਾਂਝਾ ਸਰਚ ਆਪਰੇਸ਼ਨ ਕੀਤਾ ਸੀ ਔਰ ਸਾਂਝੇ ਸਰਚ ਆਪਰੇਸ਼ਨ ਦੇ ਦੌਰਾਨ ਗੁਰਵਿੰਦਰ ਸਿੰਘ ਡੀਐਸਪੀ ਕਲਾਨੌਰ ਤੇ ਸਮੇਤ ਮੇਜਰ ਸਿੰਘ ਐਸਐਚਓ ਕਲਾਨੌਰ, ਅਲੱਗ-ਅਲੱਗ ਪੁਲਿਸ ਪਾਰਟੀਆਂ ਬਣਾਈਆਂ ਗਈਆਂ ਸੀ ਤੇ ਔਰ ਏਰੀਆ ਪ੍ਰੋਪਰ ਸਰਚ ਕੀਤੀ ਸੀ। ਬਾਰਡਰ ਦੇ ਨਾਲ ਏਰੀਆ ਲੱਗਦਾ ਹੈ, ਇਹ ਪ੍ਰੋਪਰ ਸਰਚ ਕੀਤਾ ਗਿਆ ਸੀ ਔਰ ਪਿੰਡ ਅਗਵਾਨ ਦੇ ਖੇਤਾਂ ਵਿੱਚੋਂ, ਝੋਨੇ ਦੇ ਖੇਤਾਂ ਦੇ ਵਿੱਚੋਂ ਦੌਰਾਨੇ ਸਰਚ ਆਪਰੇਸ਼ਨ ਇੱਕ ਡਰੋਨ ਬਰਾਮਦ ਹੋਇਆ ਸੀ। ਔਰ ਡਰੋਨ ਦੇ ਨਾਲ ਲੱਗਦੇ ਏਰੀਏ ਦੇ ਵਿੱਚ ਹੋਰ ਵੀ ਸਰਚ ਕੀਤੀ ਗਈ, ਜੋ ਦੌਰਾਨੇ ਸਰਚ ਜਿਹੜਾ ਹੈਗਾ ਇਹ ਤੋਂ ਜਿਹੜੀ ਹੈਗੀ ਹੈ ਇੱਕ ਪੈਕਟ ਬਰਾਮਦ ਹੋਇਆ, ਜੋ ਚੈੱਕ ਕਰਨ ਤੇ ਉਹਦੇ ਵਿੱਚ 2 ਕਿਲੋ 241 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਸੋ ਇਹਦੇ ਸੰਬੰਧੀ NDPS ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ 23/85, FIR number 76। ਸੋ 10, 11, 12 ਏਅਰਕ੍ਰਾਫਟ ਐਕਟ ਦੇ ਤਹਿਤ ਵੀ ਨਾਲ ਹੀ ਜਿਹੜਾ ਹੈਗਾ ਧਾਰਾਵਾਂ ਐਡ ਕੀਤੀ ਗਈਆਂ ਨੇ। ਸੋ ਮੁਕੱਦਮਾ ਦਰਜ ਕਰਕੇ ਫਰਦਰ ਤਫਤੀਸ਼ ਜਾਰੀ ਹੈ।
ਸਰ, ਪਤਾ ਲੱਗਾ ਕਿਹਦੇ ਵਾਸਤੇ ਆਈ ਹੈ ਜੀ?
ਇਹ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ, ਫਰਦਰ ਦੇ ਪਾਰਟ ਇਨਵੈਸਟੀਗੇਸ਼ਨ ਹੈ, ਲੇਕਿਨ ਇਸ ਚੀਜ਼ ਨੂੰ ਅਸੀਂ ਅਨਨੋਨ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਸੋ ਇਹ ਇਨਵੈਸਟੀਗੇਸ਼ਨ ਕਰਾਂਗੇ ਪ੍ਰੋਪਰ ਥਰੋਲੀ, ਇਹਦੀ ਬੈਕਵਰਡ ਲਿੰਕ ਜਾਂ ਫਾਰਵਰਡ ਲਿੰਕ ਅੱਗੇ ਚੈੱਕ ਕਰਾਂਗੇ, ਐਨਾਲਿਸਿਸ ਕਰਾਂਗੇ, ਇਸ ਏਰੀਏ ਨੂੰ ਪ੍ਰੋਪਰ ਚੈੱਕ ਕਰਕੇ ਜੋ ਜਿਹੜੀ ਲੋਕੇਸ਼ਨ ਜਾਂ ਨਾ ਫੋਨ ਐਨਾਲਿਸਿਸ ਕਰਕੇ ਚੈੱਕ ਕਰਾਂਗੇ।
ਸਰ, ਕੋਈ ਵਿਅਕਤੀ ਵੀ ਗ੍ਰਿਫਤਾਰ ਹੋਇਆ ਜੀ?
ਨਹੀਂ, ਇਹਨਾਂ 'ਚ ਕੋਈ ਵਿਅਕਤੀ ਗ੍ਰਿਫਤਾਰ ਨਹੀਂ ਹੋਇਆ। ਅਨਨੋਨ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਔਰ ਇਸ ਨੂੰ ਉਸ ਏਰੀਏ ਦੇ ਅਸੀਂ ਡੰਪ ਚੁਕਾਵਾਂਗੇ ਜਿੱਥੇ ਕੋਈ ਲੋਕੇਸ਼ਨ ਵਗੈਰਾ ਆਉਣਗੀਆਂ ਜਾਂ ਕੋਈ ਡਿਟੇਲ ਆਏਗੀ, ਉਹਦੇ ਬਾਅਦ ਚ ਇਹ ਪਾਰਟ ਆਫ ਇਨਵੈਸਟੀਗੇਸ਼ਨ।
ਸਰ, ਖੇਤ ਕਿਹਦੇ ਸੀ?
ਜੀ।
ਜਿਹੜੇ ਖੇਤਾਂ 'ਚ ਮਿਲੇਗੀ, ਕਿਹਦੇ ਖੇਤ ਸੀ?
ਇਹ ਅਗਵਾਨ ਪਿੰਡ ਦੇ ਖੇਤ ਨੇ। ਇਹ ਇੰਦਰਜੀਤ ਸਿੰਘ ਹੈਗਾ ਜਿਹਦਾ ਨਾਲ ਫਾਰਮਰ ਹੈ, ਉਹਨਾਂ ਖੇਤਾਂ ਵਿੱਚੋਂ ਮਿਲੀ ਹੈ।
ਉਹ ਨਸ਼ੇ ਦੇ ਖਿਲਾਫ ਤੁਸੀਂ ਲੋਕਾਂ ਨੂੰ ਕੀ ਮਤਲਬ ਸੂਚਿਤ ਕਰਨਾ ਚਾਹੁੰਦੇ ਹੋ?
ਸੋ ਸਾਡੀ ਨਸ਼ੇ ਦੇ ਖਿਲਾਫ ਲੋਕਾਂ ਨੂੰ ਇਹ ਅਪੀਲ ਹੈ ਵੀ ਤੁਸੀਂ ਆਪਣੇ ਨੂੰ, ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਔਰ ਸਾਰੇ ਸਮਾਜ ਨੂੰ, ਇਸ ਇਲਾਕੇ ਦੇ ਪਿੰਡਾਂ ਦਾ ਤਾਂ ਹੀ ਭਲਾ ਹੋ ਸਕਦਾ ਹੈ ਜੇ ਆਪਣੀ ਪਰਸਨਲ ਰਿਸਪੋਂਸੀਬਿਲਿਟੀ ਸਮਝ ਕੇ ਇਸ ਨਸ਼ੇ ਦੇ ਕੋਹੜ ਨੂੰ, ਜਿੰਨਾ ਚਿਰ ਆਪਾਂ ਕੋਈ ਵੀ ਇਨਫੋਰਮੇਸ਼ਨ ਜਾਂ ਕੋਈ ਮਾੜਾ ਬੰਦਾ ਬਾਹਰੋਂ ਆਉਂਦਾ ਜਾਂ ਕੋਈ ਸਮਗਲ ਕਰਦਾ, ਉਹਨੂੰ ਨਾਲ ਦੀ ਨਾਲ ਪੁਲਿਸ ਨੂੰ ਇਤਲਾਹ ਦਿਓ ਔਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਣਾ ਇਸ ਚੀਜ਼ ਤੋਂ ਸਾਨੂੰ ਸੱਚੀ ਸੱਚੀ ਇਤਲਾਹ ਦਿਓ ਤੇ ਨਾਲ ਦੀ ਕਾਰਵਾਈ ਹੋ ਸਕੇ।
ਸਰ, ਇਹ ਜਿਹੜਾ ਡਰੋਨ ਆ, ਇਹ ਕਿੱਥੇ ਜਾਏਗਾ ਹੁਣ ਜਿਹੜੀ ਜਾਂਚ ਵਾਸਤੇ ਜੀ? ਇਹ ਕਿੱਥੋਂ ਦਾ ਬਣਿਆ ਡਰੋਨ ਇਹ?
ਇਹ ਡਰੋਨ ਜਿਹੜਾ ਹੈਗਾ, ਇਹ ਫੋਰੈਂਸਿਕ ਸਾਇੰਸ ਜਿਹੜੀ ਹੈਗੀ ਲੈਬ ਹੈ ਇਹਨਾਂ ਦੀ ਪ੍ਰੋਪਰ ਜਿਹੜੀ ਹੈਗੀ FSL ਸਨ ਚੰਡੀਗੜ੍ਹ ਜਿਹੜੀ ਹੈਗੀ ਇਹਨੂੰ ਭੇਜਾਂਗੇ। ਸੋ ਉਹ ਤੋਂ ਫਰਦਰ ਜਿਹੜੀ ਰਿਪੋਰਟ ਹੈ ਬਾਅਦ 'ਚ ਦੇਖੀ ਜਾਏਗੀ।
ਇਹ ਪਾਕਿਸਤਾਨੀ ਡਰੋਨ, ਪਾਕਿਸਤਾਨੀ ਡਰੋਨ।
ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਜੇ FSL ਨੂੰ ਭੇਜਣ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਉਹਦੀ ਰਿਪੋਰਟ ਜਿਹੜੀ ਹੈ।
ਉਹਤੇ ਮਾਰਕਾ ਵਰਗਾ ਲੱਗਾ ਹੋਊ।
ਉਹ ਮਾਰਕਾ ਵਗੈਰਾ ਉਹੀ ਦੱਸਣ, ਆਪ ਉਹ ਹੀ ਪ੍ਰੋਪਰ ਚੈੱਕ ਕਰਨਗੇ ਇਸ ਚੀਜ਼ ਨੂੰ। FSL report ਹੀ ਚੈੱਕ ਜਿਹੜੀ ਹੈਗੀ ਫੋਰੈਂਸਿਕ ਦੀ ਟੀਮ ਹੀ।